ਹਜੇ ਵੀ ਚੜ੍ਹਿਆ ਖੜਿਆ ਰੱਬ, ਕੀ ਪਤਾ ਕਦੋਂ ਦੁਬਾਰੇ ਫੇਰ ਆ ਜੇ। ਇੱਧਰ ਭਈ ਆ ਕਹਿੰਦੇ ਉਹ ਤਿਆਰ ਹੋ ਗਈ ਹੈ। ਹੁਣ ਆ ਗਿਆ ਕਹਿੰਦੇ ਜਾਕਲੀਆ ਕਬਾੜੀਆ ਹੈਪੀ ਪਹੁੰਚ ਗਿਆ ਸਾਡੇ ਕੋਲ। ਲੈ ਬਈ ਲਾਈਟ ਆਈ ਨਹੀਂ ਹੈਗੀ ਯਾਰ, ਆਪਾਂ ਬਿਨ ਲਾਈਟ ਤੋਂ ਕਟਿੰਗ ਕਰਵਾਉਂਦੇ ਆ ਹੁਣ। ਆਉਂਦੇ ਆਉਂਦੇ ਰਸਤੇ 'ਚ ਦੇਖੋ ਯਾਰ ਨਿੰਮ ਆ ਨਾ, ਇੰਨੀ ਜ਼ਿਆਦਾ ਗਰਮੀ ਹੈ ਪੱਤੇ ਵੀ ਜਿਹੜੇ ਜਮੀ ਮੁਰਝਾ ਰਹੇ ਨੇ। ਆ ਦੇਖੋ ਸਾਡੀ ਮੱਝ ਹੁਣ ਮਿਲ ਰਹੀ ਆ ਦੁਪਹਿਰੇ। ਤੇ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਕ ਨਵੇਂ ਦਿਨ ਦੇ ਇੱਕ ਨਵੇਂ ਬਲੌਗ ਦੇ ਨਾਲ ਤੁਹਾਡਾ welcome ਹੈ ਜੀ। ਪਹਿਲਾਂ ਤੁਸੀਂ ਸਵੇਰ ਦਾ ਮਾਹੌਲ ਦੇਖ ਲਓ, ਸਵੇਰੇ ਸਵੇਰੇ ਮੀਂਹ ਪੈ ਗਿਆ, ਘੱਟੋ ਘੱਟ ਅੱਧਾ ਘੰਟਾ ਪਈ ਗਿਆ। ਸਾਡੀ ਜਿਹੜੀ ਇਹ ਤੂੜੀ ਰਹਿ ਰਹੀ ਸੀ ਕੱਲ੍ਹ ਰਾਤ ਵਾਲੀ, ਇਹ ਵੀ ਹਨੇਰੀ ਨੇ ਖੰਡਿਆਤੀ, ਦੂਰ ਦੂਰ ਤੱਕ ਭੇਜਤੀ ਆ ਦੇਖੋ। ਤੇ ਮੌਸਮ ਜਿਹੜਾ ਖਰਾਬ ਹੋਇਆ ਗਲਤ ਹੈ ਨਾ, ਮੀਂਹ ਵਾਲਾ ਸਿਸਟਮ ਸਾਰਿਆਂ ਦਾ ਕੰਮ ਰੋਕਤਾ ਅੱਜ ਸਵੇਰੇ ਸਵੇਰੇ। ਜਿਹਨੇ ਤੂੜੀ ਕਰਨੀ ਤੂੜੀ ਵਾਲੇ ਰੁਕ ਗਏ, ਕਣਕ ਵੱਢਣੀ ਤੀ ਕਣਕ ਵਾਲੇ ਰੁਕ ਗਏ। ਆਹ ਦੇਖੋ ਹਜੇ ਵੀ ਚੜ੍ਹਿਆ ਖੜਿਆ ਰੱਬ, ਕੀ ਪਤਾ ਕਦੋਂ ਦੁਬਾਰੇ ਫੇਰ ਆ ਜੇ। ਆਪਾਂ ਚੱਲੇ ਹਾਂ ਡੇਲੀ ਵਾਲਾ ਕੰਮ, ਬਰਸੀਨ ਵੱਢਣ, ਤੇ ਸੁੱਬ ਤੇ ਦਾਤੀ ਆਪਣੇ ਚੱਕ ਲਈ ਤੇ ਚੱਲਦੇ ਹਾਂ ਵਾਢੇ 'ਚ। ਉੱਥੇ ਵਾਢੇ ਦੇ 'ਚ ਹੁਣ ਵੱਢਦੇ ਹਾਂ ਬਰਸੀਨ। ਪਾਣੀ ਪਿਆ ਰਹਿਣਾ, ਮੀਂਹ ਕਰਕੇ ਗਿੱਲੀ ਪਈ ਆ ਉੱਪਰੋਂ ਉੱਪਰੋਂ ਬਰਸੀਨ ਸਾਰੀ।
A few moments later.
ਇੱਧਰ ਭਈ ਆ ਕਹਿੰਦੇ ਉਹ ਤਿਆਰ ਹੋ ਗਈ ਹੈ ਤੇ ਇੱਕ ਭਰੀ ਹੋਰ ਬਣਾਵਾਂਗੇ, ਦੋ ਭਰੀਆਂ ਲੈ ਕੇ ਜਾਵਾਂਗੇ, ਪਹਿਲਾਂ ਇਹਨੂੰ ਲੈ ਕੇ ਜਾਂਦੇ ਹਾਂ। ਕੱਖ ਤੋਂ ਬਾਅਦ ਆਪਾਂ ਪੀ ਰਹੇ ਹਾਂ ਚਾਹ, ਫਿਰ ਤੂੜੀ ਵਾਲਾ ਰਹਿ ਗਿਆ ਜਿਹੜਾ ਉਹ ਨਿਬੇੜਾਂਗੇ। 15-20 ਕੁ ਪੰਡਾਂ ਰਹਿ ਰਹੀਆਂ ਨੇ। ਲੋ ਵੀ ਚਾਹ ਚੂਹ ਪੀ ਕੇ ਹੁਣ ਡਿੱਗਦੇ ਹਾਂ ਆਪਾਂ ਤੂੜੀ ਜਿਹੜੀ ਕੱਲ੍ਹ ਰਹਿ ਗਈ ਤੀ, ਬਾਕੀ ਬਚ ਗਈ ਤੀ 15-20 ਪੰਡਾਂ। ਵਿੰਗਾ ਟੇਢਾ ਪਰਨ ਆਪਾਂ ਨੇ ਬੰਨ੍ਹ ਲਿਆ। ਇੱਧਰ ਪਈ ਆ ਪੰਡ ਭਰੀ। ਤੂੜੀ ਵਾਲਾ ਕੰਮ ਬਈ ਆਪਾਂ ਨੇ ਨਿਬੇੜਤਾ ਸਾਰਾ, ਤੇ ਸੁਭਾਅ 'ਚ ਜਿਹੜੀ ਤੂੜੀ ਉਹ ਸਾਰੀ ਪਾਤੀ, ਦੋ ਤਿੰਨ ਕੁ ਟੋਕਰੇ ਬਚ ਗਏ, ਮੈਂ ਕਿਹਾ ਚਲੋ ਆਥਣੇ ਕੰਮ ਆ ਜਾਣਗੇ। ਤੇ ਹੁਣ ਖਾ ਰਹੇ ਆਪਾਂ ਰੋਟੀ ਚਟਨੀ ਨਾਲ, ਨਾਲ ਹੈ ਲੱਸੀ। ਫਿਰ ਆਪਾਂ ਜਾਵਾਂਗੇ ਕਟਿੰਗ ਕਰਾਉਣ।
A few moments later.
ਯਾਰ ਕਟਿੰਗ ਕਰਾਉਣ ਤੇ ਕਟਿੰਗ ਵਾਲਾ ਬੰਦਾ ਮੈਨੂੰ ਸਾਹਮਣੇ ਹੀ ਮਿਲ ਗਿਆ। ਪਹਿਲਾਂ ਲਾਈਟ ਜਾ ਰਹੀ ਸੀ, ਉਹਨੂੰ ਫੋਨ ਕਰਿਆ, ਕਹਿੰਦਾ ਰੋਟੀ ਖਾਣ ਆ ਰਿਹਾ ਮੈਂ। ਉਹ ਖੜੇ ਸਾਹਮਣੇ। ਚਲਾਈ ਰੱਖ, ਚਲਾਈ ਰੱਖ।
ਓ ਦੀਪੇ।
ਆਡੀਅੰਸ ਅੰਦਰ ਜਾਣ ਲੱਗ ਗਿਆ। ਡਿਊਟੀ ਵੀ ਹੈਗਾ। ਹੋਰ ਕਿਹਾ ਡਿਊਟੀ ਵੀ ਤੇ ਫੂਕ ਪਾ ਮੈਂ ਇਹਨੂੰ।
ਸਰਦਾਰ ਬਾਈ ਜੀ ਕੰਮ ਨਵੇੜੀ ਬੈਠੇ।
ਬੱਬੂ ਮਾਨ ਦਾ, ਬੱਬੂ ਮਾਨ ਕਾ ਚੇਲਾ।
ਅੱਛਾ ਨਾ, ਆਰਨੇਤ ਕਾ ਵੀ ਹੈ ਤੋ।
ਹੈ?
ਆਰਨੇਤ ਕਾ ਵੀ, ਆਰਨੇਤ ਕਾ ਵੀ ਚੇਲਾ ਹੀ।
ਜ਼ਿਆਦਾ ਫੈਨ ਬੱਬੂ ਮਾਨ ਹੈ।
ਅੱਛਾ ਹੋਰ ਇਹ ਤਾਂ ਸੇਵਕ ਤਾਂ ਵਿਹਲਾ ਅੱਜ, ਉਦਾਂ ਹੀ ਵਿਹਲਾ ਤੇ ਵੋਟ ਪਾਈ ਦੀ ਸੀ ਨਾ ਰੇ। ਲੈ ਕੁਲਦੀਪ ਕੋਲ ਆਏ ਤੇ ਕਟਿੰਗ ਕਰਾਉਣ, ਕਿਸਮਤ ਮਾੜੀ ਲਾਈਟ ਆਉਣ ਸਾਰ ਹੀ ਬਾਗੀ। ਹੁਣ ਵੇਟ ਕਰਨ ਲੱਗ ਰਿਹਾ। ਆ ਬੈਠਾ ਕੁਲਦੀਪ ਇੱਧਰ, ਤੇ ਕਦੋਂ ਕੁ ਆਊਗੀ, ਕਿਉਂਕਿ ਲਾਈਟ ਨਾਲ ਹੀ ਐ ਕਟਿੰਗ ਕੁਟਿੰਗ ਕਰਾਵਾਂਗੇ, ਦਾੜੀ ਦੂੜੀ ਕਰਾਵਾਂਗੇ, ਕਈ ਦਿਨ ਹੋ ਗਏ ਹਨਾ, ਤੇ ਵਿਹਲੇ ਹੋਏ ਆ ਅੱਜ। ਹੁਣ ਕਰਦੇ ਹਾਂ ਆਪਾਂ ਵੇਟ ਲਾਈਟ ਦਾ। ਕਿਉਂ ਕੁਲਦੀਪ, ਤੂੰ ਪੱਕਾ ਛਡਾ ਕੇ ਰੱਖਿਆ ਕਰ ਲਾਈਟ ਯਾਰ।
ਫੋਨ ਕਰਕੇ ਦੇਖਦੇ ਆ।
ਫੋਨ ਕਰਦੇ, ਗ੍ਰਿਡ 'ਚ ਫੋਨ ਲਾਉਂਦਾ ਕੁਲਦੀਪ। ਲੈ ਬਈ ਲਾਈਟ ਆਈ ਨਹੀਂ ਹੈਗੀ ਯਾਰ, ਆਪਾਂ ਬਿਨ ਲਾਈਟ ਤੋਂ ਕਟਿੰਗ ਕਰਵਾਉਂਦੇ ਆ ਹੁਣ। ਸ਼ੀਸ਼ਾ ਖਰਾਬ ਹੋ ਰਿਹਾ ਯਾਰ ਹਨਾ, ਫੋਟੋ ਕਲੀਅਰ ਨਹੀਂ ਆ ਰਹੀ ਆਪਣੀ। ਲਾਈਟ ਦੇ ਕੱਟ ਲੱਗਣ ਲੱਗ ਗਿਆ ਮਤਲਬ ਕਣਕਾਂ ਕਰਕੇ। ਪਹਿਲਾਂ ਤਾਂ ਆ ਰਹੀ ਸੀ ਜਦੋਂ ਮੈਂ ਆਇਆ ਸੀ, ਹੁਣ ਮੈਂ ਕਿਹਾ ਚੱਲ ਐਂ ਕਰਾ ਲੈਂਦੇ ਹਾਂ। ਹੁਣ ਆ ਗਿਆ, ਕਹਿੰਦੇ ਜੱਕ ਲਿਆ ਕਬਾੜੀਆ ਹੈਪੀ ਪਹੁੰਚ ਗਿਆ ਸਾਡੇ ਕੋਲ ਕੁਲਦੀਪ ਦੀ ਦੁਕਾਨ ਤੇ। ਤੇਰਾ ਇੱਕ ਕਬਾੜ ਦੂਜਾ ਸਾਥੀ ਹੋਏ ਹੈਂ ਹੈਂ, ਇਕੱਠੇ ਹੀ ਰਹਿੰਦੇ ਹੁਣ ਤਾਂ, ਇਕੱਲੇ ਇਕੱਲੇ ਰਹਿਣ ਲੱਗ ਗਏ ਨਾ ਕੁਲਦੀਪ।
ਮਰ ਗਿਆ।
ਅੱਛਾ ਨੀਵੀਂ ਪਾਉਂਦਾ ਦੇਗਾ। ਵੱਢ ਲਈ ਕਣਕ ਨਿਮੇੜਦੀ ਆ ਹੈ ਤੇਰੇ ਸਦਕੇ। ਲਾਈਟ ਦਾ ਕੱਟ ਬੜਾ ਲਵਾਉਂਦਾ ਮੈਂ।
ਜਾਰੀ ਹੋ।
ਹੋਰ ਉਹ ਤੜਕੀ ਦੇ ਬੈਠੇ ਆ ਅਸੀਂ ਉਰੇ। ਮੈਂ ਤਾਂ ਹੁਣ ਵੀ ਕੈਂਚੀ ਵਾਲੇ ਕਟਵਾਈ ਐ। ਤੂੰ ਮਾੜਾ ਮੋਟਾ ਛਡਾ ਦਿਆ ਕਰ ਲਾਈਟ, ਕਹਿ ਕਵਾ ਕੇ ਤੇਰੀ ਚੱਲਦੀ ਐ ਨਾ।
10 ਦਿਨ ਨਹੀਂ ਆਉਂਦੀ।
ਆਉਂਦੀ ਨਹੀਂ। ਕੁਲਦੀਪ ਤੋਂ ਕਟਿੰਗ ਕਰਾ ਕੇ ਕੁਲਦੀਪ ਲਿਆਇਆ ਇੱਧਰ ਆਪਦੇ ਵਾਲੀ ਗੁੱਡੀਆ ਨੂੰ ਸਕੂਲ ਚੋਂ। ਮੀਤ ਕੌਰ ਸੰਗਦੀ ਆਉਂਦੀ ਹੈ। ਮੀਤ ਹੈਲੋ ਹੈਲੋ ਕਰ, ਹੈਲੋ ਮੀਤ ਇੱਧਰ ਹੈਲੋ। ਪੜਿਆ ਹੀ ਹੈ। ਆਉਂਦੇ ਆਉਂਦੇ ਰਸਤੇ 'ਚ ਦੇਖੋ ਯਾਰ ਨਿੰਮ ਆ ਨਾ, ਇੰਨੀ ਜ਼ਿਆਦਾ ਗਰਮੀ ਹੈ ਤੇ ਵੀ ਜਿਹੜੇ ਜਮੀ ਮੁਰਝਾ ਰਹੇ ਨੇ। ਆ ਦੇਖੋ ਐ ਜੀ ਖਤਮ ਜਿਹਾ ਹੋ ਰਿਹਾ ਨਿੰਮ ਜਮਾ, ਇੰਨੀ ਗਰਮ ਹਵਾ ਚੱਲ ਰਹੀ ਆ। ਦੇਖੋ ਆ ਨਿੰਮ ਵੀ। ਦੁਪਹਿਰ ਦਾ ਟਾਈਮ ਹੈ ਤੇ ਸਾਡੀ ਮੱਝ ਹੁਣ ਮਿਲ ਰਹੀ ਹੈ ਦੁਪਹਿਰੇ। ਦੇਖ ਮੈਸਾਂ ਸਵੇਰੇ ਮਿਲਦੀਆਂ ਨੇ, ਸ਼ਾਮ ਨੂੰ ਮਿਲਦੀਆਂ ਨੇ, ਇਹ ਦੁਪਹਿਰੇ ਮਿਲੀ ਅੱਜ, ਸਵੇਰੇ ਮਿਲੀ ਨਹੀਂ ਹੈਗੀ। ਹਬਲ
ਇੱਧਰ ਹੋ ਜਾ।
ਉਰੇ ਹੀ ਆ, ਛੱਡਤਾ ਦੇ।
A few moments later.
ਤੈਨੂੰ ਇਹ ਪੀ ਕੇ ਆਪਾਂ ਆ ਗਏ ਬਾਹਰ ਤੇ ਹੁਣ ਲਾਉਂਦੇ ਆ ਮੱਝਾਂ ਨੂੰ ਤੂੜੀ ਤੇ ਉਦੋਂ ਪਹਿਲਾਂ ਚੱਕਦੇ ਆਪਾਂ ਟੋਕਰ। ਮੌਸਮ ਯਾਰ ਹਵਾਈ ਚੱਲ ਰਹੀ ਹੈ ਤੇ ਧੁੱਪ ਜਿਹੜੀ ਹੈ ਮਾੜੀ ਜਿਹੀ ਘੱਟ ਹੈ ਅੱਜ। ਆ ਦੇਖੋ, ਬੱਦਲਬਾਈ ਜੀ ਹੋ ਰਹੀ ਹੈ। ਤੇ ਤੂੜੀ ਆਪਾਂ ਇੱਥੋਂ ਨਹੀਂ ਪਾਵਾਂਗੇ, ਇੱਥੇ ਤਾਂ ਆਪਾਂ ਹਜੇ ਰੱਖ ਰੱਖੀ ਹੈ। ਉਹ ਜਿਹੜੀ ਰਹਿ ਗਈ 10 5 ਕੁ ਟੋਕਰੇ, ਤਾਂ ਉੱਥੋਂ ਪਾਵਾਂਗੇ ਆਪਾਂ ਤੂੜੀ। ਰੱਖ ਦਿੱਤੀ ਅੱਜ ਬਚ ਬਚਾ ਕੇ ਉੱਥੋਂ।
A few moments later.
ਲੋ ਯਾਰ, ਆਪਾਂ ਸਿਮ ਕਰਾਈ ਸੀ ਪੋਰਟ ਜੀਓ 'ਚ। ਆਹ ਮੇਰੇ ਕੋਲ BSNL ਦੀ ਸਿਮ ਪਈ ਸੀ। ਤੇ ਇੱਕ ਮਿੰਟ, ਆ ਪਿਆ ਬੈਗ, ਇਹਦੇ ਵਿੱਚ ਸਿਮ ਪਾਈ ਸੀ ਉਹ ਮੈਂ ਜਿਹੜੀ ਆਪਾਂ ਨੇ ਪੋਰਟ ਕਰਾਈ ਸੀ, ਉਹ ਦੇਖਦੇ ਆ ਕੱਢ ਕੇ ਵੀ ਚੱਲੀ ਹੈ ਕਿ ਨਾ। ਆਹ ਪਈ ਆ ਜੀਓ। ਪਹਿਲਾਂ ਇਹ ਚੋਂ ਕੱਢਦੇ ਹਾਂ ਆਪਾਂ। ਇਹਦਾ BSNL line ਨਿਕਲਿਆ ਯਾਰ ਪਹਿਲਾਂ ਵਾਲੀ, ਜਿਹੜਾ ਇਹਦੇ ਵਿੱਚ ਹੁੰਦੀ ਹੈ। ਆ ਰਹੀ ਜੀਓ ਦੀ। 5 ਕੁ ਦਿਨਾਂ ਦਾ ਟਾਈਮ ਹੁੰਦਾ ਮੈਨੂੰ ਲੱਗਦਾ ਇਹਦਾ, ਪਰ ਅੱਜ ਹੋ ਗਏ 5 ਦਿਨ ਮੈਨੂੰ ਲੱਗਦਾ ਹੈ ਨਾ। ਤੇ ਇਹਨੂੰ ਦੇਖਦੇ ਹਾਂ ਆਪਾਂ ਫੋਨ ਦੇ ਵਿੱਚ ਪਾ ਕੇ ਵੀ ਨੈਟਵਰਕ ਆ ਗਿਆ ਨਾ। ਜੇ ਨੈਟਵਰਕ ਆ ਗਿਆ ਤਾਂ ਰਿਚਾਰਜ ਵੀ ਹੋ ਹੀ ਜਾਂਦਾ ਜੀਓ ਨਾਲ ਦੀ ਨਾਲ। ਤੇ ਇਹਦੇ ਉੱਪਰ ਬਣਾਉਣੀ ਆ ਆਪਾਂ ਨੇ ਰਿਕਵਰੀ ਈਮੇਲ, ਜਿਹੜਾ ਮੈਂ YouTube channel ਬਣਾਇਆ ਹੋਇਆ ਨਾ, ਤੇ ਉਹਦੀ ਜਿਹੜੀ ਰਿਕਵਰੀ ਈਮੇਲ ਬਣਾਉਣੀ ਹੈ ਇੱਕ ਅਲੱਗ ਤੋਂ, ਤੇ ਉਹ ਇਹ ਨੰਬਰ 'ਤੇ ਬਣਾਵਾਂਗੇ। ਚੱਲ ਦੇਖਦੇ ਹਾਂ ਪਾ ਕੇ ਚੱਲਿਆ ਕਿ ਨਾ। ਦੇਖਾਂਗੇ ਘਰ ਵਾਲੇ ਫੋਨ 'ਚ ਪਾ ਕੇ, ਨਵੇਂ ਜਿਹੇ ਫੋਨ 'ਚ ਵੀ ਚੱਲਿਆ ਕਿ ਨਾ। ਇੱਕ ਸਕਿੰਟ, ਇਹਦੀ ਸਿਮ ਦਿਖਾ ਰਿਹਾ। ਚੱਲ ਜਾ, ਚੱਲ ਜਾ। ਇੱਕ ਦਾ ਤਾਂ ਨੈਟਵਰਕ ਆ ਗਿਆ, ਹੁਣ ਦੂਜੀ ਦਾ ਦੇਖਦੇ ਹਾਂ ਆਊਗਾ ਕਿ ਨਾ। ਦੇਖਿਆ ਬਈ ਆਪਾਂ ਨੇ ਸਿਮ ਪਾ ਕੇ, ਪਰ ਸਿਮ ਹਜੇ ਚੱਲਿਆ ਨਹੀਂ। ਮੈਂ ਉਹਦਾ 5-6 ਦਿਨਾਂ ਦਾ ਟਾਈਮ ਤਾਂ ਜ਼ਰੂਰ ਲੈਂਦਾ ਹੀ ਲੈਂਦਾ। ਅੱਜ ਮੈਨੂੰ ਲੱਗਦਾ ਚੌਥਾ ਦਿਨ ਹੋਇਆ ਨਾ, ਬਾਕੀ ਮੈਂ ਨੋਟ ਨਹੀਂ ਕਰਿਆ ਚੰਗੀ ਤਰ੍ਹਾਂ। ਤੇ ਇਹਨੂੰ ਕੱਲ੍ਹ ਨੂੰ ਦੇਖਾਂਗੇ ਪਾ ਕੇ। ਬੈਡ ਐਕਸਪੀਰੀਅੰਸ, ਮੈਨੂੰ ਐ ਸੀ ਮੈਂ ਕਿਹਾ ਚੱਲ ਜੂਗਾ ਅੱਜ ਤੇ ਰਿਕਵਰੀ ਈਮੇਲ ਹੈ ਜਿਹੜੀ ਮੈਂ ਉਹ ਬਣਾ ਲੂੰਗਾ, ਪਰ ਅੱਜ ਚੱਲਿਆ ਨਹੀਂ ਹੈਗਾ ਇਹ।
ਕਿ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।